ਮੈਂ ਬਰਗਾੜੀ ਵਾਲਾ ਕਿਸਾਨ ਬੋਲਦਾ। ਮੈਂ ਕਦੇ ਆਪਣੇ ਹੱਕਾਂ ਲਈ ਪੰਜਾਬ ਦੇ ਵਿੱਚ ਲੜਿਆ, ਕਦੇ ਬਾਰਡਰਾਂ ਤੇ। ਮੈਨੂੰ ਅੱਤਵਾਦੀ ਵੀ ਕਿਹਾ ਗਿਆ। ਅੱਜ ਮੈਂ ਆਪਣੇ ਖੇਤਾਂ ਦੀ ਵੱਟ ਤੇ ਬੈਠਾ ਸੋਚ ਰਿਹਾ ਕਿ ਆਪਣੀ ਕਿਸਮਤ ਨੂੰ ਕੋਸਾਂ ਜਾਂ ਸਰਕਾਰਾਂ ਨੂੰ। ਮੇਰੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੇ ਅੱਜ ਟਰੈਕਟਰ ਚੱਲ ਰਿਹਾ। ਮੈਨੂੰ ਇਉਂ ਲੱਗ ਰਿਹਾ ਜਿਵੇਂ ਮੇਰੀ ਹਿੱਕ ਤੇ ਟਰੈਕਟਰ ਚੱਲ ਰਿਹਾ। ਮੈਂ ਮਜਬੂਰ ਹਾਂ ਫਸਲ ਵਾਹੁਣ ਨੂੰ, ਕਿਉਂਕਿ ਫਸਲ ਨੂੰ ਗੁਲਾਬੀ ਸੁੰਡੀ ਲੱਗ ਗਈ, ਜਿਸ ਨੇ ਮੇਰੀ ਸਾਰੀ ਫਸਲ ਨਸ਼ਟ ਕਰ ਦਿੱਤੀ। ਮੈਂ ਹਰ ਇੱਕ ਹੀਲਾ ਵਰਤਿਆ, ਰੇਹਾਂ ਸਪਰੇਵਾਂ ਵੀ ਕੀਤੀਆਂ, ਪਰ ਨਹੀਂ ਸਲਿਆ। ਆਖਰ ਮੈਨੂੰ ਟਰੈਕਟਰ ਚਲਾਉਣਾ ਹੀ ਪਿਆ। ਮੈਂ ਖੇਤਾਂ ਵਿੱਚ ਖੜਾ, ਅੱਖਾਂ ਭਰੀਆਂ ਨੇ, ਮੇਰੇ ਅੱਖਾਂ ਮੇਰੇ ਹੱਥਾਂ ਦੇ ਵਿੱਚ ਫਸਲ ਫੜੀ ਹੋਈ ਹੈ ਜਿਸ ਨੂੰ ਸੁੰਡੀ ਲੱਗੀ ਹੋਈ ਹੈ। ਮੈਨੂੰ ਲੱਗ ਰਿਹਾ ਮੇਰੀ ਸਿਰਫ ਇਹੀ ਗਲਤੀ ਹੈ ਕਿ ਮੈਂ ਸਰਕਾਰ ਅਤੇ ਖੇਤੀਬਾੜੀ ਵਿਭਾਗ ਦੀਆਂ ਜੋ ਹਦਾਇਤਾਂ ਸਨ ਉਹਨਾਂ ਨੂੰ ਮੰਨਿਆ ਅਤੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ। ਉਸ ਤੋਂ ਬਾਅਦ ਸਿੱਧੀ ਬਿਜਾਈ ਕੀਤੀ ਤਾਂ ਉਸ ਨੂੰ ਸੁੰਡੀ ਲੱਗ ਗਈ। ਮੈਂ ਸਰਕਾਰ ਦੀ ਮੰਨੀ, ਪਰ ਅੱਜ ਮੇਰੀ ਕੋਈ ਸਾਰ ਨਹੀਂ ਲੈ ਰਿਹਾ, ਨਾ ਹੀ ਸਰਕਾਰ ਅਤੇ ਨਾ ਹੀ ਪ੍ਰਸ਼ਾਸਨ। ਮੈਨੂੰ ਮਜਬੂਰਨ ਵਸ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਚਲਾਉਣਾ ਪੈ ਰਿਹਾ ਹੈ। ਹੁਣ ਕੋਸ਼ਿਸ਼ ਹੁਣ ਮੈਂ ਉੱਠਿਆ ਹਾਂ ਅਤੇ ਕੋਸ਼ਿਸ਼ ਕਰ ਰਿਹਾ ਕਿ ਦੁਬਾਰਾ ਫਸਲ ਬੀਜਾਂ ਅਤੇ ਪ੍ਰਮਾਤਮਾ ਮੈਨੂੰ ਬਲ ਬਖਸ਼ੇ ਅਤੇ ਮੇਰੀ ਫਸਲ ਦੁਬਾਰਾ ਵਧੀਆ ਹੋਵੇ ਤਾਂ ਜੋ ਮੇਰੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਮੈਂ ਬਰਗਾੜੀ ਵਾਲਾ ਕਿਸਾਨ ਬੋਲਦਾ।
ਬਾਈ ਜੀ, ਇੱਕੋ ਮਿੰਟ ਦੇ ਦਿਓ ਬਸ।
ਬਾਈ ਜੀ, ਇੱਕ ਮਿੰਟ, ਬਾਈ ਜੀ, ਕੀ ਨਾਂ ਤੁਹਾਡਾ?
ਸੁਖਮੰਦਰ ਸਿੰਘ ਹੈ ਜੀ।
ਸੁਖਮੰਦਰ ਜੀ, ਕੀ ਕਾਰਨ ਹੈ ਅੱਜ ਕਿਸਾਨ ਤੁਹਾਡੇ ਵੱਲੋਂ ਕਣਕ ਕਿਉਂ ਵਾਹੀ ਜਾ ਰਹੀ ਹੈ?
ਕਣਕ ਜੀ ਇਹ ਸੁੰਡੀ ਪੈ ਗਈ ਜੜ 'ਚ ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣਾਈਆਂ ਜੀ ਸਾਰੇ ਵਾਹਨ 'ਚ, ਪੱਚੀ ਕਿੱਲੇ ਆਪਣੇ ਵਾਹਨ ਦੇ ਆ ਜੀ, ਵੀਹ ਕਿੱਲੇ ਅ, ਠੇਕੇ ਤੇ ਆ, ਪੰਜ ਕਿੱਲੇ ਆਪਣੇ ਆਪਦੇ ਆ ਜੀ। ਸਾਰੇ 'ਚ ਗੱਠਾਂ ਬਣਾਈਆਂ, ਸਾਰਿਆਂ 'ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਪਈ ਕਣਕ, ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ।
ਜਦੋਂ ਬੀਜੀ ਸੀ ਕਿੰਨਾ ਖਰਚਾ ਸੀ?
ਜਦੋਂ ਕਣਕ ਦਾ
ਖਰਚਾ ਅੱਠ ਤੋਂ ਦਸ ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆਂ ਲਈਆਂ ਜੀ, ਬੀ ਮੁੱਲ ਦਾ ਪਾਇਆ ਜੀ।
ਹੂੰ ਤੇ ਹੁਣ ਫਿਰ ਦੁਬਾਰਾ?
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦਾ। ਦੁਬਾਰੇ ਬੀਜਿਆ, ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਹੈ ਔਰ ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ 'ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਹੈ। ਹਾਂਜੀ, ਪਹਿਲਾਂ ਅ, ਕਰਾ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ ਹੈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ੍ਹ।
ਹੂੰ।
ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰੀਏ, ਵੀ ਗਾਂਹ ਨੂੰ ਅੱਗ ਲਗਾਇਆ ਕਰੋ ਤੇ ਅੱਗ ਦਾ ਹੀ ਹੱਲ ਹੈ ਇਹਦੇ 'ਚ, ਹੋਰ ਕੋਈ ਅੱਗ ਨਹੀਂ ਅ, ਹੱਲ ਨਹੀਂ ਇਹਦਾ ਜੀ।
ਹੁਣ ਤੁਸੀਂ ਕੀ ਹੱਲ ਕੱਢਿਆ ਫਿਰ ਇਹਦਾ?
ਅਸੀਂ ਤਾਂ ਜੀ ਦੁਬਾਰੇ ਹੁਣ ਵਾਹਣ ਠੇਕੇ ਤੇ ਆ, ਤੁਹਾਨੂੰ ਪਤਾ ਵੀ ਪਝੱਤਰ ਛਿਹੱਤਰ ਹਜ਼ਾਰ ਨੂੰ ਵਾਹਣ ਠੇਕੇ ਤੇ ਹੈ, ਤੇ ਹੁਣ ਦੁਬਾਰੇ ਬੀਜਾਂਗੇ, ਉਹ ਵੀ ਅੱਗੇ ਜਿੱਥੇ ਪੰਜਾਹ ਮਣ ਨਿਕਲੀ ਹੁਣ ਤੀਹ ਮਣ ਨਿਕਲੂਗੀ ਜੀ। ਹਜੇ ਹਫ਼ਤਾ ਬੀਜੀ ਨਹੀਂ ਜਾਂਦੀ ਜੀ, ਆਹ ਤੁਹਾਡੇ ਸਾਹਮਣੇ ਗ- ਵਾਹਣ ਗਾਰੇ ਵਰਗਾ ਪਿਆ।